ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰਿਓ ਨੀਲੀ ਰਾਵੀ ਚਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਵਧੀਆ।
ਹਾਂ ਵੀਰੇ, ਨਾਂ ਦੱਸੀ।
ਨਾਮ ਜੀ ਲਵਪ੍ਰੀਤ ਸਿੰਘ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਫੋਨ ਨੰਬਰ ਵੀਰੇ?
ਫੋਨ ਨੰਬਰ ਹੈਗਾ ਜੀ ਨੱਬੇ ਚਾਰ ਅਠਾਰਾਂ ਛਪੰਜਾ ਤਿੰਨ ਅਠਾਰਾਂ।
ਹਾਂਜੀ, ਠੀਕ ਆ। ਚੰਗੀ ਝੋਟੀ ਵੀਰੇ ਆ ਗਈ ਕੋਲੇ।
ਹਾਂਜੀ ਵੀਰ ਜੀ, ਪਹਿਲੇ ਸੂਏ ਜੇ, ਡੇਢ ਸਾਲ ਹੋਇਆ ਸੂਈ ਨੂੰ, ਡੇਢ ਦੋ ਲਾ ਲਓ।
ਅੱਛਾ, ਡੇਢ ਦੋ ਸਾਲ ਸੂਈ ਨੂੰ ਹੋ ਗਿਆ।
ਹਾਂਜੀ ਵੀਰ ਜੀ, ਪੰਜ ਕਿਲੋ ਦੁੱਧ ਜੇ, ਜਦੋਂ ਮਰਜ਼ੀ ਚਲੋ, ਦੁਪਹਿਰੇ ਚਲੋ, ਸਵੇਰੇ ਚਲੋ, ਸ਼ਾਮ ਚਲੋ।
ਪੰਜ ਕਿਲੋ ਦੁੱਧ ਕਿਹੜੇ ਟਾਈਮ ਮਰਜ਼ੀ ਚਲੋ।
ਹਾਂਜੀ ਵੀਰ ਜੀ, ਪੰਜ ਕਿਲੋ ਦੁੱਧ ਜੇ।
ਠੀਕ ਆ ਜੀ, ਤੇ ਹੈ ਸੀਸ ਲੱਗ ਪੂਰੀ।
ਹਾਂਜੀ ਵੀਰ ਜੀ।
ਠੀਕ ਆ ਜੀ, ਚਵਾ ਜਮਾ ਪੋਲਾ ਵੀਰੇ?
ਹਾਂਜੀ ਵੀਰ ਜੀ, ਇੱਕ ਉਹਨਾਂ ਨੇ ਜਿੱਕੋ ਆਪਾਂ ਮੱਝ ਲਿਆਂਦੀ ਵੀਰ ਜੀ, ਉਹਨਾਂ ਨੇ ਇੱਕੋ ਮੱਝ ਰੱਖੀ ਪਹਿਲੇ ਸੂਏ ਦੇ ਪੰਦਰਾਂ ਕਿਲੋ ਉਹਨੇ ਦੁੱਧ ਕੱਢਿਆ ਜੇ।
ਹਾਂਜੀ। ਅੱਛਾ, ਸੱਜਰ ਨੇ ਪੰਦਰਾਂ ਕਿਲੋ ਚਵਾਇਆ।
ਹਾਂ ਹਾਂਜੀ ਵੀਰ ਜੀ, ਉਹ ਟੀਕਾ ਨਹੀਂ ਭਰਾਉਂਦੇ, ਆਂਦੇ ਦੁੱਧ ਨਾ ਭੱਜੇ ਨਾ ਤੇ ਬੋਲ ਪੈਂਦੀ ਉੱਦਾਂ।
ਅੱਛਾ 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 ਵਿਖੇਵੇ ਚ ਆ ਜਾਂਦੀ, ਸੀਮਨ ਨਹੀਂ ਭਰਾਇਆ ਉਹਨਾਂ ਕਦੀ।
ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਤਾਂ ਸੂਈ ਨੂੰ ਡੇਢ ਸਾਲ ਹੋ ਗਿਆ।
ਹਾਂਜੀ ਵੀਰ ਜੀ, ਡੇਢ ਜਾਂ ਦੋ ਲਾ ਲਓ।
ਅੱਛਾ, ਡੇਢ ਦੋ ਦੇ ਲਾਗੇ ਹੋ ਗਿਆ।
ਹਾਂਜੀ।
ਤੇ ਪਹਿਲਾ ਸੂਆ ਤਾਂ ਹੈ ਨੀਲੀ ਰਾਵੀ ਪਿਓਰ।
ਹਾਂਜੀ ਵੀਰ ਜੀ। ਹਾਂਜੀ।
ਤਾਂ ਮਿਲਦੀ ਕਿਵੇਂ ਵੀਰੇ?
ਇੱਦਾਂ ਵੀਰ ਜੀ, ਜਿੱਦਾਂ ਮਰਜ਼ੀ ਵੇ, ਠੰਡੀ ਸੀਲ ਜੇ।
ਕਿਆ ਬਾਤ ਹੈ, ਇਦਾਂ ਥੱਲੇ ਬਹਿ ਕੇ ਚੋ ਲੈਂਦੇ ਆ।
ਹਾਂਜੀ ਵੀਰ ਜੀ, ਆ ਵੇਖੋ।
ਤੇ ਸੂਈ ਨੂੰ ਵੀ ਡੇਢ ਸਾਲ ਹੋ ਗਿਆ।
ਹਾਂਜੀ।
ਕਿਆ ਬਾਤ ਹੈ ਜੀ। ਵੇਖੋ ਵੀਰੋ, ਕੁਆਲਿਟੀ ਚੈੱਕ ਕਰ ਲਓ, ਨਸਲ ਚੈੱਕ ਕਰ ਲਓ, ਟੇਢਾ ਕੱਟ ਆ ਗਿਆ। ਤਾਂ ਵੀਰ ਨੇ ਸੱਚਾਈ ਦੱਸੀ ਆ ਗਾੜੀ, ਚਲੋ ਕੋਈ ਵੀਰ ਹੁਣ ਸੀਮਨ ਭਰਾ ਲੇ ਭਾਵੇਂ, ਹਨਾ।
ਹਾਂਜੀ ਵੀਰ ਜੀ।
ਅੱਛਾ ਅੱਛਾ, ਠੀਕ ਆ ਜੀ। ਤਾਂ
ਇੱਕੋ ਜੀ ਪਸ਼ੂ ਲਿਆਈਦਾ ਰਿਕਾਰਡ ਵਾਲਾ।
ਇਹ ਇੱਕੋ ਲਿਆਉਂਦੇ, ਚੰਗਾ ਲਿਆਉਂਦੇ।
ਹਾਂ ਹਾਂਜੀ ਵੀਰ ਜੀ, ਫਿਰ ਫਿਰ ਤੁਰ ਕੇ ਲੱਭ ਲਈਦਾ ਇੱਦਾਂ ਦਾ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਹੈ ਵੀ ਕੱਦ ਕਾਠ ਵਾਲੀ ਵੱਡੀ ਝੋਟੀ ਆ, ਨਸਲ ਫੁੱਲ ਆ। ਪਹਿਲਾ ਹੀ ਸੂਆ ਵੀਰ ਨੇ ਦੱਸਿਆ ਸੂਈ ਆ, ਤਾਂ ਸੱਜਰ ਨੇ ਚੌਦਾਂ ਪੰਦਰਾਂ ਕਿਲੋ ਦੇ ਕਰੀਬ ਦੁੱਧ ਚਵਾਇਆ ਪਹਿਲਨ ਨੇ। ਤਾਂ ਗਾਂ ਵੀਰੇ ਦੂਜੇ ਸੂਏ ਦਾ ਇਹ ਆ ਕਿ ਕੋਈ ਸੀਮਨ ਭਰਾ ਲੇ, ਹਨਾ।
ਹਾਂਜੀ ਵੀਰ।
ਠੀਕ ਹੈ। ਥਣ ਥੁਣ ਵੀਰੇ ਲਾਗੇ ਤੋਂ ਚੈੱਕ ਕਰ ਲਓ, ਸੋਹਣਾ ਥਣ ਲੱਗਿਆ ਐ ਵਾਨੇ ਦੇ ਵੀ, ਥਣਾ ਥੁਣਾ ਦੇ ਵੀ। ਕਿਆ ਬਾਤ ਹੈ ਜੀ, ਪੂਰੇ ਚਟਾਕ ਆ ਜੀ, ਨੀਲੀ ਰਾਵੀ ਚ ਆ ਗਈ ਆ। ਠੀਕ ਆ। ਹੁਣ
ਇਹ ਵੀਰ ਜੀ ਮਹੀਨੇ ਬਾਅਦ ਖੇਵੇ ਚ ਆਉਂਦੀ ਹੈ।
ਇਹ ਖੇ ਵਿੱਚ ਆ ਜਾਂਦੀ ਆ, ਸੀਮਨ ਨਹੀਂ ਭਰਾਇਆ ਹਜੇ।
ਹਾਂਜੀ ਵੀਰ ਜੀ। ਹਾਂਜੀ।
ਠੀਕ, ਚਲੋ ਕਿਹੜਾ ਵੀਰ ਆ ਹਨਾ ਸੀਮਨ ਭਰਾ ਲੇ। ਤਾਂ ਬਾਕੀ ਵੀਰੇ ਤੋਰਾ ਚੈੱਕ ਕਰਾਈਏ ਇਹਦਾ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਸੀਲ ਸਲਾਗਾ ਐ ਪਿਓਰ ਨੀਲੀ ਰਾਵੀ ਵੀਰੇ, ਟੇਡਾ ਟੂਡਾ ਕੱਟ ਆ। ਕੀ ਕਹਿਣੇ ਝੋਟੀ ਦੇ ਤਾਂ ਸਲੱਗ ਬਹੁਤ ਆ, ਵਜਨ ਵੀ ਬਹੁਤ ਜ਼ਿਆਦਾ ਵਾ ਤੇ ਕੱਦ ਵੀ ਵੱਡਾ ਵੀਰੇ, ਨਿੱਕੇ ਕੱਦ ਦੀ ਨਾ ਮੰਨ ਕੇ ਚੱਲਿਓ। ਥਣ ਥੂਣ ਦੀ ਗੱਲ ਕਰੀਏ ਤਾਂ ਲੇਵਾ ਲੂਵਾ ਤਾਂ ਹਜੇ ਵੀ ਪੂਰਾ ਐ ਸੋਹਣਾ ਲੱਗਿਆ। ਜਾਂਦੇ ਹੋ ਜੀ। ਸੱਜਰ ਦਾ ਫਿਰ ਵੀਰੇ ਚੰਗਾ ਰਿਕਾਰਡ ਰਿਹਾ ਇਹਦਾ ਹਨਾ ਪਹਿਲਨ ਦਾ। ਤੋਰ ਦੋ ਜੀ, ਤੋਰ ਦੋ। ਤਾਂ ਪੂਰੀ ਜੰਮੀ ਪਲੀ ਝੋਟੀ ਆ ਵੀਰੇ, ਐ ਨਿੱਕੀ ਨਾ ਮੰਨ ਕੇ ਚੱਲਿਓ। ਠੀਕ ਆ ਜੀ, ਘੁਮਾ ਲਓ ਵੀਰੇ। ਠੀਕ ਹੈ, ਖਿਲਾਰ ਖਿਲਾਰ। ਵੇਖੋ ਵੀਰੇ, ਚੈੱਕ ਕਰ ਲਓ। ਜਾਂਦੇ ਵੀਰੇ, ਚੈੱਕ ਕਰ ਲਓ ਵੀਰੇ, ਐ ਜਮਾਂ ਪੂਰੀ ਕੁਆਲਿਟੀ, ਥਣ ਥੁਣ ਚੰਗਾ ਤੇ ਸਲੱਗ ਬਹੁਤ ਆ। ਵੀਰ ਕਹਿੰਦਾ ਭਾਵੇਂ ਸਵੇਰੇ ਚਲੋ, ਦੁਪਹਿਰੇ ਚਲੋ, ਕਿੰਨਾ ਟਾਈਮ ਮਰਜ਼ੀ ਚੋਈ ਜਾਵੇ, ਦੁੱਧ ਪੰਜ ਕਿਲੋ ਆ, ਜੋ ਸੱਚਾਈ ਉਹ ਦੱਸੀ ਵੀਰ ਨੇ।
ਚਲੋ ਕਦੋਂ ਕੋਈ ਖੇ ਖੇਵੇ ਜਾਵੇ ਵੀਰੇ ਸੀਮਨ ਭਰ ਦੇ ਹਨਾ, ਤਾਂ ਗਾਂ ਚੰਗੇ ਮੁੱਲ ਦੀ ਵੇਚਣ ਵਾਲੀ ਝੋਟੀ ਆ।
ਹਾਂਜੀ ਵੀਰ ਜੀ, ਭਾਵੇਂ ਟਰੈਕਟਰ ਪਲਾ ਲਓ, ਉਹ ਵੀ ਦੱਸ ਦੂਗਾ ਛੇ ਵਜੇ ਆਉਂਦੀ ਹੈ ਮਹੀਨੇ ਬਾਅਦ।
ਅੱਛਾ ਜੀ, ਅੱਛਾ ਅੱਛਾ, ਵੀ ਕੋਈ ਫਾਲਟ ਨਹੀਂ ਹੈਗਾ ਝੋਟੀ ਨੂੰ।
ਹਾਂਜੀ ਹਾਂਜੀ ਵੀਰ ਜੀ।
ਅੱਛਾ ਠੀਕ ਆ ਜੀ, ਨਾ ਬਿਲਕੁਲ ਸੱਚਾਈ ਆ। ਵੇਖੋ ਵੀਰਿਓ, ਕੋਈ ਝੂਠ ਨਹੀਂ ਆ, ਜੋ ਕੁਝ ਆ ਵੀਰ ਨੇ ਸੱਚ ਦੱਸਿਆ। ਤਾਂ ਚੰਗੀ ਝੋਟੀ ਆ, ਸਲਾਗਾ, ਤਾਂ ਪਿਓਰ ਨੀਲੀ ਰਾਵੀ ਆ। ਵੀਰ ਕਹਿੰਦਾ ਹੈ ਵੀ ਸਾਫ ਸੁਥਰੀ ਆ, ਕੋਈ ਫਾਲਟ ਨਹੀਂ ਹੈਗਾ ਝੋਟੀ ਨੂੰ ਬੇਸ਼ੱਕ, ਹਨਾ ਜੀ।
ਹਾਂਜੀ ਵੀਰ ਜੀ। ਹਾਂਜੀ
ਤਾਂ ਬਾਕੀ ਚਲੋ ਚੰਗਾ ਸੀਮਨ ਪਰ ਲੈ ਜਾਵੇ ਤਾਂ ਵੀਰੇ ਚੰਗੀ ਕੀਮਤ ਦੀ ਝੋਟੀ ਮਾਲਕ ਬਣਨ ਵਾਲੀ ਆ। ਬਾਕੀ ਚਲੋ ਹੁਣ ਵੀ ਦੁੱਧ ਸੋਹਣਾ ਦਿੰਦੀ ਆ ਹਨਾ। ਤਾਂ ਥਣ ਵੀ ਗਿੱਠ ਗਿੱਠ ਤੇ ਲੱਗਿਆ, ਤਾਂ ਪਲੀ ਜੁੜੀ ਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ
ਵੀਰ ਜੀ, ਮੈਂ ਤਾਂ ਨਾ ਪਝੱਤਰ ਹਜ਼ਾਰ ਦੀ ਆਉਂਦੀ ਹੈ।
ਪਝੱਤਰ ਦੀ ਜਾਇਜ਼ ਜਾਂਦੇ, ਚਲੋ ਕੋਈ ਵੀਰ ਸਾਂਭ ਲੂ ਹਨਾ, ਸੇਵਾ ਕਰ ਲੂਗਾ ਤਾਂ ਤਾਂ ਚੰਗੇ ਮੁੱਲ ਤੇ ਵਿਕਣ ਵਾਲੀ ਆ। ਠੀਕ ਆ ਜੀ। ਤਾਂ ਹੁਣ ਕਿੰਨੇ ਦੀ ਹੋਈ ਵੀਰੇ?
ਵੀਰ ਜੀ, ਹੁਣ ਸੱਤਰ ਹਜ਼ਾਰ ਦੀ ਕਰ ਦਾਂਗੇ।
ਹੁਣ ਸੱਤਰ ਦੀ?
ਹਾਂਜੀ ਉਹ ਵੀਰ ਜੀ, ਜਿੰਨਾ ਕੁ ਮੱਝ ਆਉਂਦੀ ਨਾ, ਉਹ ਜ- ਜਦੋਂ ਸ- ਸੂਈ ਨਾ ਸੱਜਰ, ਦੋ ਲੱਖ ਦੀ ਵੇਚਤੇ ਸੀ, ਵਿਕਦੀ ਸੀ, ਪਰ ਉਹਨੇ ਵੇਚੀ ਨਹੀਂ, ਮੁਲਾਜ਼ਮ ਬੰਦਾ ਸੀ।
ਹਾਂਜੀ ਹਾਂ। ਅੱਛਾ ਅੱਛਾ, ਵੇਚੀ ਨਹੀਂ ਉਹਨੇ, ਇਹ ਘਰੇ ਲਾ ਲਈ, ਯਾਨੀ ਕਿ ਇੱਕ ਝੋਟੀ ਕਰਕੇ ਦੁੱਧ ਵਾਸਤੇ ਲਾ ਲਈ ਹੋਣੀ।
ਨਹੀਂ ਵੀਰ ਜੀ ਵੇਚੀ। ਹਾਂਜੀ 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 ਵੀਰ ਜੀ।
ਠੀਕ ਆ ਜੀ। ਤਾਂ ਵਾਕਈ ਵੀਰੇ ਸੱਜਰ ਤੇ ਮੁੱਲ ਹੈ ਹੀ ਹੈ, ਇਹ ਤਾਂ ਗੱਲ ਕਹਿਣ ਵਾਲੀ ਹੈ, ਕਿਉਂਕਿ ਨਸਲ ਵਿਕਣੀ ਹੈ ਨਾ।
ਹਾਂਜੀ ਵੀਰ, ਜਦੋਂ ਇਹ ਸੂਈ ਗਈ ਨਾ, ਇਹ ਵੀ ਇੰਨੇ ਦੀ ਵਿਕੂ, ਡੇਢ ਦੋ ਦੀ ਵਿਕੂਗੀ।
ਹੈਂ ਆਹੋ ਤਾਂ ਵੀਰੇ ਹਾਂ ਵਿਕਣੀ ਵਿਕਣੀ ਆ, ਉਹ ਤਾਂ ਨਸਲ ਵਿਕਣੀ ਆ।
ਹਾਂਜੀ
ਤਾਂ ਹੁਣ ਤੇ ਹਿਸਾਬ ਨਾਲ ਤਾਂ ਜਿੰਨਾ ਬਾਜ਼ਾਰ ਆ, ਐਵੇਂ ਦੀ ਝੋਟੀ ਢੁੱਕੀ ਹੋਵੇ ਤਾਂ ਭਾਵੇਂ ਢਾਈ ਦਿਨ ਦੀ ਕੋਈ ਵੇਚਦੇ।
ਹਾਂਜੀ ਹਾਂਜੀ
ਬਾਕੀ ਚਲੋ ਮੁੱਲ ਹੁਣ ਜਾਇਜ਼ ਹੀ ਜਾਣਦੇ ਹੋ, ਪੰਜ ਕਿੱਲੋ ਦੁੱਧ ਆ, ਚਲੋ ਕੋਈ ਵੀਰ ਸਾਂਭ ਲੂ ਹਨਾ।
ਵੀਰ ਜੀ, ਸੱਤਰ ਹਜ਼ਾਰ ਦੀ ਜਾਣ ਦਾਂਗੇ।
ਸੱਤਰ ਦੀ, ਉਹ ਚੋਂ ਵੀ ਦੋ ਛੱਡ ਦੋ, ਅਠਾਹਠ ਦੀ।
ਹਾਂਜੀ ਜਾਣ ਦਾਂਗੇ ਜੀ।
ਕੋਈ ਫੋਨ ਲਾਵੇ ਮੋੜਿਓ ਨਾ ਯਾਰ, ਹਨਾ ਜੀ।
ਹਾਂਜੀ ਜਾਣ ਦਾਂਗੇ। ਹਾਂਜੀ
ਤਾਂ ਵੇਖੋ ਵੀਰੇ ਫੋਨ ਲਾ ਲਿਓ, ਤਾਂ ਆਓ ਆਪ ਦੀ ਤਸੱਲੀ ਕਰੋ, ਚਵਾਈ ਕਰੋ, ਜੋ ਕੁਝ ਹੈਗਾ ਵੀਰ ਨੇ ਸੱਚਾਈ ਦੱਸ ਦਿੱਤੀ ਵੀਰੇ। ਸੀਲ ਸਲਾਗਾ, ਠੰਡੀ ਸੀਲ ਆ ਹਨਾ,
ਵੀਰ ਜੀ, ਇਹਦਾ ਵਜਣੀ ਸੱਠ ਹਜ਼ਾਰ ਵਾਲਾ ਵਾ।
ਵਜਨ ਨਹੀਂ ਹੈਗਾ ਬਿਲਕੁਲ ਵੀਰੇ ਬਿਲਕੁਲ। ਤਾਂ ਸਲੱਗ ਬਹੁਤ ਆ, ਇੱਕ ਵਾਰੀ ਬਹਿ ਕੇ ਵਿਖਾ ਦਿਓ ਫਿਰ।
ਹਾਂਜੀ ਵੀਰ ਜੀ, ਆ ਵੇਖੋ ਜੀ,
ਕਿਆ ਬਾਤ ਹੈ, ਇਹਨੂੰ ਆਂਦੇ ਆ ਨਸਲ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਆ ਵੇਖੋ।
ਤਾਂ ਵੇਲੋ ਸੂਈ ਨੂੰ ਵੀ ਕਿੰਨਾ ਟਾਈਮ ਹੋ ਗਿਆ ਹਨਾ।
ਹਾਂਜੀ।
ਤਾਂ ਬਾਕੀ ਇਹ ਹੈ ਕਿ ਚਲੋ ਗਾੜੀ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਤਾਂ ਪਸ਼ੂ ਬਣ ਜੇ ਤਾਂ ਵੀਰੇ ਚੰਗੀ ਕੀਮਤ ਦਾ ਤਿਆਰ ਹੋਇਆ ਹਨਾ। ਤਾਂ ਦੱਸ ਦੇ ਵੀਰੇ ਆਪਣਾ ਐਡਰੈਸ।
ਨਾਮ ਜੀ ਲਵਪ੍ਰੀਤ ਸਿੰਘ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਹੁਣ ਅਠਾਹਠ ਹਜ਼ਾਰ ਦੀ ਹਾਂ ਨਾ, ਮਾਂ ਤਨ ਹੋ ਜੂ।
ਹਾਂਜੀ, ਅਠਾਹਠ ਹਜ਼ਾਰ ਦੀ ਦੇਣਾ। ਹਾਂਜੀ, ਕਰਦੇ ਹਾਂ ਵੀਰ ਜੀ, ਕੋਈ ਨਹੀਂ।
ਕਿਆ ਬਾਤ ਹੈ। ਤੇ ਵੇਖੋ ਵੀਰਿਓ, ਚੁੱਕ ਦੋ ਟਾਈਮ ਸਿਰ ਹੀ, ਰੇਟ ਵੀਰ ਦਾ ਜਾਇਜ਼ ਆ, ਵਜਨ ਫੁੱਲ ਆ, ਨਸਲ ਕੁਆਲਿਟੀ ਕੀ ਕਹਿਣੇ ਆ। ਠੀਕ ਆ ਜੀ। ਫੋਨ ਨੰਬਰ ਵੀਰੇ?
ਫੋਨ ਨੰਬਰ ਹੈ ਜੀ ਨੱਬੇ ਚਾਰ ਅਠਾਰਾਂ ਪੰਜਾਹ ਤਿੰਨ ਅਠਾਰਾਂ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।